ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਛੱਬੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਅੱਜ ਆਪਣੇ ਕੋਲੇ ਗਿਆਰਾਂ ਝੋਟੀਆਂ ਹਰਿਆਣੇ ਦੀਆਂ, ਟੌਪ ਪਹਿਲਣ ਤੋਂ ਲੈ ਕੇ ਤੀਜੇ ਸੂਏ ਤੱਕ ਗਿਆਰਾਂ ਝੋਟੀਆਂ ਨੇ ਆਪਣੇ ਕੋਲੇ। ਆ ਪਹਿਲਣ ਕੱਟੀ ਹੈ, ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਵਾਲੀ, ਇੱਕ ਲੱਖ ਚਾਲੀ ਹਜ਼ਾਰ ਦੇ ਭਾਅ ਦੀ ਹੈ ਬਾਈ। ਪਿਓਰ ਪਿੰਡਾਂ ਕੂੰਜ ਵਰਗਾ ਪਿਆ, ਛੋਟੇ ਸਿੰਗ ਦੀ ਹੈ, ਪਹਿਲਣ ਕੱਟੀ ਹੈ। ਤੇ ਇੱਕ ਆ ਪਹਿਲਣ ਕੱਟੀ ਹੈ, ਇੱਕ ਆ ਪਹਿਲਣ ਕੱਟੀ ਹੈ ਬਾਈ। ਸਿੰਗੀ ਦੇਖੀ ਕਿੱਡੀ ਕਿੱਡੀ ਕੁ ਸਿੰਗੀ ਹੈ, ਛੋਟੀ ਛੋਟੀ ਸਿੰਗੀ ਹੈ, ਗੋਲ। ਤੇ ਦੁੱਧ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਗਿਆਰਾਂ ਕਿਲੋ ਦੇ ਦੂਗੀ ਬਾਈ ਇਹ। ਤੇ ਸਾਫ ਸੁਥਰੀ ਬਹੁਤ ਆ, ਥੋੜਾ ਜਿਹਾ ਮੂਹਰੇ ਚਾਟ ਪਵਾ ਕੇ ਬੱਚੇ ਤੇ ਫੇਰ ਮਿਲਦੀ ਹੈ। ਇਹ ਡੰਗਰ ਨਾ ਥੋੜਾ ਜਿਹਾ ਪੰਜ ਸੱਤ ਦਸ ਦਿਨ ਲੱਗਦੇ ਨੇ ਬਾਈ, ਹਰਿਆਣੇ ਚੋਂ ਆਉਂਦੇ ਨੇ ਜਿਹੜੇ ਪਸ਼ੂ ਸਾਮਰਨ ਤੇ ਸਾਫ ਹੋਣ ਤੇ। ਤੇ ਇੱਕ ਆਹ ਵੀਹ ਕਿਲੋ ਵਾਲੀ ਮੈਂ ਆ ਬਾਈ ਵੱਡੀ, ਪੰਦਰਾਂ ਕਿਲੋ ਦੁੱਧ ਹਾਜ਼ਰ ਹੈ ਇਹਦੇ ਥੱਲੇ, ਵੀਹ ਕਿਲੋ ਦੁੱਧ ਦੀ ਆਪਣੀ ਗਾਰੰਟੀ ਵੀ ਦੇ ਦਾਂਗੇ ਜੇ ਕਿਸੇ ਬਾਈ ਨੇ ਲੈਣੀ ਹੈ। ਇਹ ਕੱਟੀ ਇੱਕ ਲੱਖ ਪੰਤਾਲੀ ਹਜ਼ਾਰ ਦੇ ਭਾਅ ਦੀ ਹੈ। ਤੇ ਆਹ ਵੱਡੀ ਮੈਂ ਆ ਬਾਈ ਵੀਹ ਕਿਲੋ ਦੁੱਧ ਵਾਲੀ, ਦੋ ਲੱਖ ਰੁਪਏ ਭਾਅ ਦੀ ਹੈ ਇਹ। ਪੰਜ ਚਾਰ ਹਜ਼ਾਰ ਰੁਪਏ ਉੱਤੇ ਥੱਲੇ ਹੋ ਜੂਗਾ, ਨਹੀਂ ਇਹਨਾਂ ਦੇ ਫਿਕਸ ਰੇਟ ਨੇ। ਤੇ ਇੱਕ ਆਹ ਮੱਝ ਹੈ ਆਪਣੀ ਬਾਈ, ਇਹ ਵੀ ਇਸ ਟਾਈਮ ਇਹਦੇ ਥੱਲੇ ਪੰਦਰਾਂ ਹਾਜ਼ਰ ਹੈ, ਇਹਦੇ ਥੱਲੇ ਸੋਲਾਂ ਹਾਜ਼ਰ ਹੈ। ਹਾਂ ਹਾਂ ਇਹਦੇ ਥੱਲੇ ਸੋਲਾਂ ਹਾਜ਼ਰ ਹੈ ਤੇ ਉੱਨੀ ਅਠਾਰਾਂ ਉੱਨੀ ਕਿਲੋ ਦੀ ਓਟ ਤੇ ਆਈ ਹੈ। ਇਹ ਝੋਟੀ ਦੇ ਦਾਂਗੇ ਆਪਾਂ ਇੱਕ ਲੱਖ ਪਚੱਤਰ ਹਜ਼ਾਰ ਦੀ। ਤੇ ਇੱਕ ਆਹ ਇਹਦਾ ਥੋੜਾ ਬੱਚੇ ਨੇ ਟੇਢਾ ਕਰਤਾ, ਇੱਕ ਨੰਬਰ ਥਣ ਥੁਣ ਐਨ ਇੱਕ ਨੰਬਰ ਨੇ, ਸਿੰਗ ਛੋਟਾ ਹੈ। ਇਹ ਹੈ ਬਾਈ ਆਪਣੀ ਦੋ ਲੱਖ ਸਤਾਸੀ ਹਜ਼ਾਰ ਦੇ ਭਾਅ ਦੀ। ਤੇ ਸਾਰੀਆਂ ਸੱਤ ਸੱਤ ਪੰਜ ਪੰਜ ਹਜ਼ਾਰ ਨਾਲ ਨੇ, ਕਿਉਂਕਿ ਬਹੁਤ ਦੂਰੋਂ ਜਾ ਕੇ ਇਕੱਠੀਆਂ ਕਰਕੇ ਲਿਆਤੀਆਂ ਨੇ। ਤੇ ਇੱਕ ਆਹ ਮੀਣੀ ਬਾਈ ਇੱਕ ਲੱਖ ਸੱਠ ਹਜ਼ਾਰ ਦੇ ਭਾਅ ਦੀ, ਇਹ ਸੂਈਆਂ ਸਵਾਈਆਂ ਨੇ ਸਾਰੀਆਂ, ਇੱਕ ਲੱਖ ਸੱਠ ਹਜ਼ਾਰ ਦੇ ਭਾਅ ਦੀ। ਇਹ ਆਪਾਂ ਰੇਟ ਫੋਨ ਤੇ ਤਾਂ ਦੱਸ ਰਿਹਾ ਕਿਉਂਕਿ ਮੈਨੂੰ ਫੋਨ ਬਹੁਤ ਜ਼ਿਆਦਾ ਤੰਗ ਕਰਦੇ ਨੇ। ਖਾਲੀ ਕਰਕੇ ਹੈ, ਬੋਲੇ ਤੋਂ ਖਾਲੀ ਹੈ, ਮੰਗ ਇਹਦੇ ਕੱਟਾ। ਤੇ ਆਹ ਝੋਟੀ ਸੂਣ ਵਾਲੀ ਆ ਬਾਈ, ਡੇਢ ਕੁ ਲੱਖ ਭਾਅ ਦੀ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਨੂੰ ਸਮਾਈ ਦਾ ਥੋੜਾ ਦਿੱਕਤ ਆ ਰਹੀ ਹੈ। ਤੇ ਕੱਚੀ ਆ ਕੱਟੀ, ਗੱਬਣਾ ਕੱਟੀਆਂ ਥੋੜੀਆਂ ਜਿਹੀਆਂ ਬਾਈ, ਜਿਹੜੇ ਗੱਬਣ ਪਸ਼ੂ ਨੇ ਠੀਕ ਮਿਲ ਜਾਂਦੇ ਨੇ, ਵੀਹ ਹਜ਼ਾਰ ਪਸ਼ੂ ਮੰਦਾ ਮਿਲ ਜਾਂਦਾ ਘੱਟੋ ਘੱਟ ਜਿਹੜਾ ਸੂਣ ਵਾਲਾ ਹੁੰਦਾ, ਤੇ ਸੂਏ ਸੂਆ ਦਸ ਪੰਦਰਾਂ ਹਜ਼ਾਰ ਮਹੀਨਾ ਮਹੀਨਾ। ਇੱਕ ਆ ਵੀਹ ਕਿਲੋ ਵਾਲੀ ਮੈਂ ਆ ਵੱਡੀ, ਇਹ ਦੇ ਦਾਂਗੇ ਆਪਾਂ ਦੋ ਲੱਖ ਦੇ ਭਾਅ ਦੀ, ਉੱਨੀ ਵੀਹ ਕਿਲੋ ਦੁੱਧ ਦੀ ਰਿਪੋਰਟ ਹੈ। ਕਰ ਲਾਂਗੇ ਸੈਟਿੰਗ, ਥੋੜੀ ਲੱਤਾਂ ਨੂੰ ਬਾਹ ਆ ਰਹੀ ਹੈ, ਵਹਿਮ ਕੋਈ ਨਹੀਂ। ਤੇ ਇੱਧਰ ਆ ਜਾਓ। ਤੇ ਇੱਕ ਆਪਣੇ ਲਵੇ ਆਹ ਛੋਟੇ ਭਾਅ ਦੀ ਲੱਖ ਕੁ ਰੁਪਈਏ ਦੇ ਭਾਅ ਦੀ ਆ ਮੀਣੀ ਸੂਈ ਸਵਾਈ, ਦਸ ਕਿਲੋ ਦੁੱਧ ਹੈ। ਤੇ ਆ ਦੁੱਲ ਝੋਟੀ ਆ, ਦੋ ਥਣੀ, ਹਜੇ ਬੰਨ ਲੱਗ ਰਹੀ ਹੈ, ਇੱਕ ਲੱਖ ਪੈਂਤੀ ਹਜ਼ਾਰ ਦੇ ਭਾਅ ਦੀ, ਥੱਲੋਂ ਬਹੁਤ ਬਣ ਰਹੀ ਹੈ, ਦੋਏ ਥਣ ਨੇ ਇਹਦੇ। ਤੇ ਉਹ ਝੋਟੀ ਵਿਕੀ ਹੋਈ ਹੈ ਇੱਕ ਲੱਖ ਪੰਤਾਲੀ ਹਜ਼ਾਰ ਦੇ ਭਾਅ ਦੀ। ਅੱਜ ਆਪਣੇ ਕੋਲੇ ਬਾਰਾਂ ਤੇਰਾਂ ਡੰਗਰ ਹੈਗੇ, ਜੇ ਕਿਸੇ ਬਾਈ ਨੇ ਮੰਗਾਉਣੇ ਨੇ ਫੋਨ ਤੇ ਜਾਂ ਕੋਈ ਵੀ, ਕੋਈ ਠੱਗੀ ਨਹੀਂ, ਆਪਦਾ ਪਹਿਲਾਂ ਪੂਰਾ ਦੇਖ ਕੇ ਫੋਨ WhatsApp ਤੇ ਸਾਰਾ ਮੰਗਾ ਕੇ ਆਪਦਾ ਫੇਰ ਕਿਸੇ ਨੇ ਸਾਈ ਪਾਉਣੀ ਹੈ। ਕੋਈ ਬਿਨਾਂ ਮਤਲਬ ਤੋਂ ਕਿਸੇ ਨੂੰ ਕੋਈ ਸਾਈ ਨਾ ਪਾਓ, ਅਸਲ ਤਾਂ ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਕੋਈ ਧੱਕੇ ਨਾਲ, ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ, ਜੇ ਚੰਗੀ ਲੱਗਦੀ ਹੈ ਤਾਂ ਲੈ ਜਾਓ, ਨਹੀਂ ਜਮੀ ਵਹਿਮ ਨਾ ਮੰਨੋ, ਖੜੀਆਂ ਨੇ ਖੜੀਆਂ ਰਹਿਣ ਦਿਓ।
ਸਾਰੇ ਇੱਕ ਤੋਂ ਇੱਕ ਵਧੀਆ ਪਸ਼ੂ ਲੈ ਕੇ ਆਏ ਆ, ਬਹੁਤ ਦੂਰੋਂ ਜਾ ਕੇ ਘੁੰਮ ਫਿਰ ਕੇ ਦੋ ਦਿਨ। ਇਦੋਂ ਬਾਅਦ ਆਪਾਂ ਹੁਣ ਪੰਦਰਾਂ ਕੁ ਦਿਨ, ਦਸ ਪੰਦਰਾਂ ਦਿਨ ਕੰਮ ਰੋਕਾਂਗੇ, ਕਿਉਂਕਿ ਭਾਅ ਬਹੁਤ ਨਜਾਇਜ਼ ਹੋ ਰਹੇ ਨੇ ਤੇ ਮੈਸਾਂ ਸਾਰੀਆਂ ਕੋਈ ਵੀਹ ਦਿਨ ਕੱਚੀ ਹੈ, ਕੋਈ ਪੱਚੀ ਦਿਨ ਕੱਚੀ ਹੈ। ਵੀਹ ਪੱਚੀ ਦਿਨਾਂ ਬਾਅਦ ਹਰਿਆਣੇ 'ਚ ਸੂਆ ਹੋ ਜਾਊਗਾ, ਉਦੋਂ ਬਾਅਦ ਆਪਾਂ ਨੂੰ ਠੀਕ ਭਾਅ ਮਿਲ ਜਾਇਆ ਕਰਨਗੇ। ਹੁਣ ਥੋੜੇ ਜਿਹੇ ਸੂਆ ਨਾ ਹੋਣ ਕਰਕੇ ਰੇਟ ਜ਼ਿਆਦੇ ਨੇ ਤੇ ਡੰਗਰ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ। ਸਤਿ ਸ਼੍ਰੀ ਅਕਾਲ ਜੀ।